ਇਹਨਾਂ ਸਾਰਿਆਂ ਨੇ ਆਪਣੇ ਦਸਾਂ ਨੌਹਾਂ ਦੀ ਮਿਹਨਤ ਕਰਕੇ ਇਹ ਮੰਦਿਰ ਨੂੰ ਹੋਂਦ ਵਿੱਚ ਲਿਆਂਦਾ, ਇੱਕ ਇੱਕ ਪੈਸਾ ਜੋੜਿਆ ਤੇ ਮੇਰੀ ਵੀ ਜੋ ਮਦਦ ਸੀ ਇਹਨਾਂ ਨੂੰ ਮੈਂ ਉਹ ਦਿੱਤੀ। ਮੇਰੀ ਸਮੁੱਚੀ ਟੀਮ ਨੇ ਸਾਰੀ ਨੇ ਮਦਦ ਕੀਤੀ ਆ ਔਰ ਅੱਜ ਇਹ ਜਿਹੜਾ ਮੰਦਿਰ ਆ ਇਹਨਾਂ ਹੋਂਦ ਵਿੱਚ ਆਇਆ ਤੇ ਜਿੱਥੇ ਇਹ ਬੈਠ ਕੇ ਆਪਣੀਆਂ ਮੰਨਤਾਂ ਮਨਾ ਸਕਦੇ ਨੇ, ਅਰਦਾਸਾਂ ਕਰਦਾ ਕਰ ਸਕਦੇ ਨੇ ਤੇ ਆਪਣੀ ਆਸਥਾ ਪੂਰੀ ਹੈ ਜਿਹੜੀ ਉਹ ਕਰ ਸਕਦੇ ਨੇ। ਨੁਮਾਇੰਦੇ ਚੁਣੇ ਇਸ ਕਰਕੇ ਜਾਂਦੇ ਨੇ ਵੀ ਉਹ ਲੋਕਾਂ ਦੀ ਹਰ ਇੱਕ ਜਿਹੜੀ ਜ਼ਰੂਰਤ ਆ ਉਹਦਾ ਧਿਆਨ ਰੱਖਣ, ਭਾਵੇਂ ਉਹ ਧਰਮ ਨਾਲ ਜੁੜੀ ਹੋਈ ਆ, ਭਾਵੇਂ ਉਹ ਸਮਾਜ ਨਾਲ ਜੁੜੀ ਹੋਈ ਆ, ਭਾਵੇਂ ਡਿਵੈਲਪਮੈਂਟ ਨਾਲ ਜੁੜੀ ਹੋਈ ਆ।
पिछली जो सरकारें थी उन्होंने हर हर पॉइंट के ऊपर ठरकाए रखा। अब सीएम साहब के पास सीधे गए, कोई रोक टोक नहीं हुई। एक बात के ऊपर ही हमारे को मतलब कि ऑर्डर भी मिल गए।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਅਮਨਪ੍ਰੀਤ ਕੌਰ। ਅੱਜ ਪਹੁੰਚੇ ਹਾਂ ਪਿੰਡ ਜਗਤਪੁਰਾ, ਜਿੱਥੇ ਗੁਰੂ ਨਾਨਕ ਕਲੋਨੀ 'ਚ ਸਾਊਥ ਟੈਂਪਲ ਦਾ ਉਦਘਾਟਨ ਕੀਤਾ ਗਿਆ MLA ਕੁਲਵੰਤ ਸਰ ਵੱਲੋਂ। ਸੋ ਅ, ਸਭ ਤੋਂ ਪਹਿਲਾਂ ਤਾਂ ਸਰ, ਉਦਘਾਟਨ ਜਿਹੜਾ ਕੀਤਾ ਗਿਆ ਉਹਦੇ ਬਾਰੇ ਤੇ ਜਿਹੜਾ ਲੋਕਾਂ ਦਾ ਇੰਨਾ ਪਿਆਰ ਤੇ ਸਾਥ ਮਿਲਦਾ ਉਹਦੇ ਬਾਰੇ ਕੀ?
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ, ਖਾਸ ਕਰਕੇ ਜਗਤਪੁਰਾ ਕਲੋਨੀ ਵਾਸੀਆਂ ਦੇ ਲਈ ਵੀ ਅੱਜ ਜਿਹੜਾ ਜਿਹੜਾ ਮੰਦਿਰ ਆ ਇਹ ਨਵਾਂ ਹੋਂਦ ਵਿੱਚ ਆਇਆ, ਨਵਾਂ ਮੰਦਿਰ ਬਣਿਆ ਇਹ, ਇਸ ਲਈ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਸਾਰਿਆਂ ਨੇ ਆਪਣੇ ਦਸਾਂ ਨੌਹਾਂ ਦੀ ਮਿਹਨਤ ਕਰਕੇ ਇਹ ਮੰਦਿਰ ਨੂੰ ਹੋਂਦ ਵਿੱਚ ਲਿਆਂਦਾ, ਇੱਕ ਇੱਕ ਪੈਸਾ ਜੋੜਿਆ ਤੇ ਮੇਰੀ ਵੀ ਜੋ ਮਦਦ ਸੀ ਇਹਨਾਂ ਨੂੰ ਮੈਂ ਉਹ ਦਿੱਤੀ। ਮੇਰੀ ਸਮੁੱਚੀ ਟੀਮ ਨੇ ਸਾਰੀ ਨੇ ਮਦਦ ਕੀਤੀ ਆ ਔਰ ਅੱਜ ਇਹ ਜਿਹੜਾ ਮੰਦਿਰ ਆ ਇਹਨਾਂ ਹੋਂਦ ਵਿੱਚ ਆਇਆ ਤੇ ਜਿੱਥੇ ਇਹ ਬੈਠ ਕੇ ਆਪਣੀਆਂ ਮੰਨਤਾਂ ਮਨਾ ਸਕਦੇ ਨੇ, ਅਰਦਾਸਾਂ ਕਰਦਾ ਕਰ ਸਕਦੇ ਨੇ ਤੇ ਆਪਣੀ ਆਸਥਾ ਪੂਰੀ ਹੈ ਜਿਹੜੀ ਉਹ ਕਰ ਸਕਦੇ ਨੇ।
ਜੀ, ਅ, ਇੱਕ ਸਿਆਸਤਦਾਨ ਲਈ ਕਿੰਨਾ ਕੁ ਜ਼ਰੂਰੀ ਹੁੰਦਾ ਕਿ ਪੇ- ਹਰ ਇੱਕ ਪਿੰਡ ਦਾ ਧਿਆਨ ਰੱਖਣਾ, ਉੱਥੇ ਜਿੰਨੀਆਂ ਕਮਿਊਨਿਟੀਜ਼ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ?
ਦੇਖੋ, ਗੱਲ ਇਹ ਆ ਵੀ ਸਿਆਸਤਦਾਨ ਨਹੀਂ, ਜਿਹੜੇ ਨੁਮਾਇੰਦੇ ਨੇ, ਜਿਹੜੇ ਨੁਮਾਇੰਦੇ ਨੇ ਉਹਨਾਂ ਦਾ ਕੰਮ ਹੀ ਇਹ ਆ। ਨੁਮਾਇੰਦੇ ਚੁਣੇ ਹੀ ਇਸ ਕਰਕੇ ਜਾਂਦੇ ਨੇ ਵੀ ਉਹ ਲੋਕਾਂ ਦੀ ਹਰ ਇੱਕ ਜਿਹੜੀ ਜ਼ਰੂਰਤ ਆ ਉਹਦਾ ਧਿਆਨ ਰੱਖਣ, ਭਾਵੇਂ ਉਹ ਧਰਮ ਨਾਲ ਜੁੜੀ ਹੋਈ ਆ, ਭਾਵੇਂ ਉਹ ਸਮਾਜ ਨਾਲ ਜੁੜੀ ਹੋਈ ਆ, ਭਾਵੇਂ ਡਿਵੈਲਪਮੈਂਟ ਨਾਲ ਜੁੜੀ ਹੋਈ ਆ। ਇਹ ਮਤਲਬ ਨੁਮਾਇੰਦੇ ਜਿਹੜੇ ਚੁਣ ਕੇ ਜਾਂਦੇ ਉਹਨਾਂ ਦਾ ਇਹ ਫਰਜ਼ ਵੀ ਬਣਦਾ ਤੇ ਉਹਨਾਂ ਦੀ ਇਹ ਡਿਊਟੀ ਆ ਵੀ ਉਹ ਲੋਕਾਂ ਦਾ ਇਸ ਗੱਲੋਂ ਧਿਆਨ ਰੱਖਣ। ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਬਈ ਅਸੀਂ ਹਰ ਤਰੀਕੇ ਦੇ ਨਾਲ ਜਿਹੜੀਆਂ ਜ਼ਰੂਰਤਾਂ ਨੇ ਉਹ ਪੂਰੀਆਂ ਕਰ ਸਕੀਏ, ਭਾਵੇਂ ਜ਼ਰੂਰਤਾਂ ਬਹੁਤ ਜ਼ਿਆਦਾ ਨੇ ਅਤੇ ਡਿਵੈਲਪਮੈਂਟ ਵੀ ਬਹੁਤ ਜ਼ਿਆਦਾ ਹੋਣ ਵਾਲੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਡਿਵੈਲਪਮੈਂਟ ਹੋਈ ਓ ਨਹੀਂ ਹੈਗੀ, ਕਿਤੇ ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਹੈ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੇ ਕੁ ਸਾਡੇ ਰਿਸੋਰਸ ਹਨ ਉਹਨਾਂ ਦੇ ਨੂੰ ਮੁੱਖ ਰੱਖ ਕੇ, ਉਹਨਾਂ ਨੂੰ ਸਾਹਮਣੇ ਰੱਖ ਕੇ ਅਸੀਂ ਜਿਹੜੀ ਇਹ ਕੋਸ਼ਿਸ਼ ਅਸੀਂ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਖੁਸ਼ ਕਰ ਸਕੀਏ ਤੇ ਲੋਕ ਜੋ ਚਾਹੁੰਦੇ ਆ ਉਹ ਅਸੀਂ ਪੂਰਾ ਕਰ ਸਕੀਏ, ਲੋਕਾਂ ਦੀਆਂ ਉਮੀਦਾਂ ਤੇ ਅਸੀਂ ਪੂਰਾ ਉਤਰ ਸਕੀਏ।
ਜੀ, ਇਸ ਪਿੰਡ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਲੋਕਾਂ ਨੇ ਤੁਹਾਨੂੰ ਦੱਸੀਆਂ ਹੋਣਗੀਆਂ, ਉਹ ਕਿਹੜੀਆਂ-ਕਿਹੜੀਆਂ ਪੂਰੀਆਂ ਹੋਣੀਆਂ ਤੇ ਅ, ਕੀ ਮਤਲਬ ਤੁਸੀਂ ਵਾਅਦਾ ਦਵਾਇਆ?
ਦੇਖੋ, ਅੱਜ ਇੱਕ ਇਹ ਇੱਕ ਤਾਂ ਦੇਖੋ ਇਹ ਮਤਲਬ ਬੜੇ ਸ਼ਰੀਫ ਇਨਸਾਨ ਨੇ, ਸਾਰੇ ਬੰਦੇ ਮਿਹਨਤੀ ਨੇ, ਮਜ਼ਦੂਰ ਨੇ, ਸਵੇਰੇ ਜਾਂਦੇ ਨੇ, ਸ਼ਾਮ ਨੂੰ ਆਉਂਦੇ ਨੇ ਤੇ ਇਹਨਾਂ ਨੂੰ ਸ- ਇਹ ਸਭ ਤੋਂ ਵੱਧ ਧਾਰਮਿਕ ਧਾਰਮਿਕ ਨੇ ਤੇ ਧਰਮ ਦੇ ਨਾਲ ਜੁੜੇ ਹੋਏ ਨੇ। ਇਹਨਾਂ ਦੀ ਸਭ ਤੋਂ ਵੱਡੀ ਤਾਂ ਮੰਗ ਇਹੀ ਸੀ ਵੀ ਸਾਨੂੰ ਗੁਰਦੁਆਰਾ ਚਾਹੀਦਾ, ਮੰਦਿਰ ਚਾਹੀਦਾ, ਮਸਜਿਦ ਚਾਹੀਦੀ ਆ, ਤਾਂ ਮੰਦਿਰ ਇਹਨਾਂ ਨੂੰ ਮਿਲਿਆ। ਔਰ ਦੂਸਰੀ ਗੱਲ ਜਿਹੜੀ ਸਭ ਤੋਂ ਵੱਡੀ ਗੱਲ ਹੋਈ ਆ, ਉਹ ਇਹ ਹੋਈ ਹੈ ਬਈ ਜੱਸਾ ਸਿੰਘ ਸਾਡੇ ਖੜ੍ਹੇ ਨੇ, ਇਹਨਾਂ ਦੀ ਬੜੀ ਹਿੰਮਤ ਕੀਤੀ ਇਹਨੇ, ਭੱਜ ਦੌੜ ਕੀਤੀ ਆ ਸਾਰਿਆਂ ਨੇ ਰਲ ਕੇ ਅਸੀਂ। ਤੇ ਉਹ ਇਹ ਹੈ ਬਈ ਜਿਹੜੀ ਇਹ ਜਗਤਪੁਰਾ ਕਲੋਨੀ ਸੀ, ਹੁਣ ਤੱਕ ਇਹਦਾ ਕੋਈ ਵਾਲੀ ਵਾਰਸ ਨਹੀਂ ਸੀ ਤੇ ਹੁਣ ਅਸੀਂ ਇਹ ਜਿਹੜੀ ਆ ਪੰਚਾਇਤ ਦੇ ਜਗਤਪੁਰਾ ਪੰਚਾਇਤ ਨਾਲ ਜੁੜ ਗਈ ਆ।
अनऑथराइज थी,
ਇਹਨਾਂ ਨੇ ਜਿਹੜੇ ਵੀ ਆਪਣੇ ਫਾਰਮ ਟੈਸਟ ਕਰਾਉਣੇ ਹੁੰਦੇ ਸੀ, ਆਧਾਰ ਕਾਰਡ ਬਣਾਉਣੇ ਹੁੰਦੇ ਸੀ ਜਾਂ ਕੋਈ ਹੋਰ ਸਹੂਲਤਾਂ ਲੈਣੀਆਂ ਹੁੰਦੀਆਂ ਸੀ, ਉਹ ਇਹਨਾਂ ਨੂੰ ਨਹੀਂ ਸੀ ਮਿਲਦੀਆਂ, ਕਿਉਂਕਿ ਪਿੰਡ ਦੇ ਜਿਹੜੇ ਪੰਚ ਸੀ ਉਹ ਇਹਨਾਂ ਨੂੰ ਜਾਣਦੇ ਨਹੀਂ ਸੀ, ਉਹ ਕਰ ਨਹੀਂ ਸੀ ਸਕਦੇ ਇਹਨਾਂ ਦੀ ਵੈਰੀਫਿਕੇਸ਼ਨ, ਇਹਨਾਂ ਨੂੰ ਬੜਾ ਮੁਸ਼ਕਿਲ ਆਉਂਦਾ ਸੀ। ਹੁਣ ਇਹਨਾਂ ਦੇ ਆਪ ਦੇ ਨੁਮਾਇੰਦੇ ਹੋਣਗੇ। ਬਹੁਤ ਜਲਦੀ ਪੰਚਾਇਤੀ ਚੋਣਾਂ ਆਉਣ ਵਾਲੀਆਂ ਨੇ, ਆ ਬਹੁਤ ਜਲਦੀ ਪੰਚਾਇਤੀ ਚੋਣਾਂ ਆ ਰਹੀਆਂ ਨੇ ਤੇ ਉਹਦੇ ਵਿੱਚ ਮਤਲਬ ਇਹ ਆਪਣੇ ਨੁਮਾਇੰਦੇ ਵੀ ਖੜ੍ਹੇ ਕਰ ਸਕਣਗੇ, ਇਹਨਾਂ ਦੇ ਪੰਚ ਵੀ ਬਣਨਗੇ, ਹੋ ਸਕਦਾ ਸਰਪੰਚ ਵੀ ਬਣ ਜਾਵੇ, ਤਾਂ ਇਹ ਆਪਣੇ ਨੁਮਾਇੰਦੇ ਆਪ ਚੁਣਨਗੇ ਤੇ ਜਿਹੜੀ ਇਹਨਾਂ ਦੀ ਸਮੱਸਿਆਵਾਂ ਸੀ ਉਹ ਇਹਨਾਂ ਦੀਆਂ ਆਪਣੇ ਆਪ ਇਹ ਸਾਰੀਆਂ ਦੂਰ ਹੋ ਜਾਣਗੀਆਂ।
अनऑथराइज अनऑथराइज एरिया में नहीं स्टैंड लिया है, वो काबिल तारीफ है। और ये हाथ में है मेरे ऑर्डर, ये ऑर्डर हाथ में है।
ਆਹ ਦੂਸਰਾ ਡੀਸੀ ਵੱਲੋਂ ਜਿਹੜਾ ਆਰਡਰ ਕੀਤਾ ਗਿਆ ਪੰਚਾਇਤ ਨੂੰ।
ये छोटी लड़ाई नहीं थी, ये अठारह साल की ये ये अठारह साल की लड़ाई थी। मैं कॉलोनी वासियों से मतलब कि मैं, मैं माफ़ी मांगता हूँ कि अभी काफ़ी टाइम लगा इसमें, लेकिन जैसे भी आम आदमी पार्टी आई तो ये सुविधाएं अब अपने हाथ में होंगी, अपनी पावर अपने हाथ में होगी। ये सिर्फ MLA कुलवंत सिंह की वजह से और आम आदमी पार्टी की वजह से थी। पिछली जो सरकारें थी उन्होंने हर हर पॉइंट के ऊपर ठरकाए रखा, हर हर मोड़ के ऊपर गया मैं MLA के पास भी, अब सीएम साहब के पास सीधे गए, कोई रोक टोक नहीं हुई। एक बात के ऊपर ही हमारे को मतलब कि ऑर्डर भी मिल गए। और कॉलोनी अनऑथराइज आज से नहीं थी, तीस साल वहाँ से थी और अठारह साल यहाँ पर हो गए। अड़तालीस साल के टाइम के लिए मैं माफ़ी मांगता हूँ क्योंकि उस दौरान मैं नहीं जुड़ा हुआ था। अभी मैं चौदह साल से, बारह तेरह साल से पार्टी के साथ जुड़ा हुआ हूँ और पार्टी ने जो स्टैंड लिया है वो काबिल तारीफ है दोस्तों। और ऐसे ही पार्टी के साथ जुड़े रहेंगे और आगे आने वाले टाइम के अंदर ये जो एरिया है इसको वार्ड के अंदर भी और पहले पंचायत के अंदर ग्रीनलैंड के अंदर आके फिर उसके बाद पंचायत के अंदर तो आए है, लेकिन ग्रीनलैंड के अंदर वार्ड के अंदर आने की कोशिश भी MLA साहब पूरी कोशिश करेंगे। इन शब्दों के साथ धन्यवाद दोस्तों।